ਦਾਰੂ ਪੀਤੀ ਇਹਨੇ, ਚਲਾਨ ਭਰਿਆ ਪਿਆ, ਨਾ ਤੇ ਕੋਈ ਕਾਗਜ਼ ਪੱਤਰ ਦਿੰਦਾ, ਨਾ ਕੋਈ ਕੁਛ ਕਰਦਾ।
ਫੋਨ ਤੇ ਕਿੰਨਾ
ਬੀਤੀ ਦੇਰ ਰਾਤ ਖਰੜ ਪੁਲਿਸ ਵੱਲੋਂ ਵਿਸ਼ੇਸ਼ ਡਰੰਕ ਐਂਡ ਡਰਾਈਵ ਨਾਕੇ ਦੇ ਦੌਰਾਨ ਇੱਕ ਕਾਰ ਨੂੰ ਰੋਕਿਆ ਗਿਆ, ਜਿਸ ਵਿੱਚ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਦੇ ਰਿਸ਼ਤੇਦਾਰ ਵੱਲੋਂ ਸ਼ਰਾਬ ਦਾ ਸੇਵਨ ਕਰਨ ਉਪਰੰਤ ਗੱਡੀ ਚਲਾਈ ਜਾ ਰਹੀ ਸੀ। ਨਾਕੇ ਤੇ ਰੋਕਣ ਉਪਰੰਤ ਪੁਲਿਸ ਅਧਿਕਾਰੀਆਂ ਦੀ ਲੇਲੜੀਆਂ ਕੱਢਦਾ ਨਜ਼ਰ ਆਇਆ ਕਾਰ ਚਾਲਕ ਅਤੇ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਵਾਉਣ ਦੀ ਗੱਲ ਕਰਦਾ ਰਿਹਾ, ਲੇਕਿਨ ਮੀਡੀਆ ਦੇ ਕੈਮਰਿਆਂ ਨੂੰ ਵੇਖਦੇ ਹੋਏ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਲੰਬੀ ਕਸ਼ਮਕਸ਼ ਤੋਂ ਬਾਅਦ ਆਖਿਰਕਾਰ ਚਲਾਨ ਕੱਟਿਆ ਗਿਆ।
ਕਿਆ ਕਿਆ ਚੱਕਰ ਹੈ ਸਰ?
ਦਾਰੂ ਪੀਤੀ ਇਹਨੇ, ਚਲਾਨ ਭਰਿਆ ਪਿਆ।
ਨਹੀਂ, ਇਹ
ਨਾ ਤੇ ਕੋਈ ਕਾਗਜ਼ ਪੱਤਰ ਦਿੰਦਾ, ਨਾ ਕੋਈ ਕੁਛ ਕਰਦਾ।
ਫੋਨ ਤੇ ਕਿੰਨਾ ਗੱਲ ਕਰਾ ਰਿਹਾ ਬਾਰ-ਬਾਰ?
ਪਤਾ ਨਹੀਂ ਜੀ, ਮੈਨੂੰ ਤੇ ਪਤਾ ਨਹੀਂ।
ਨਹੀਂ, ਹੁਣ ਚਲਾਨ ਹੋਊਗਾ ਕਿਆ ਹੋਊਗਾ?
ਚਲਾਨ ਇਹਦਾ ਭਰਿਆ ਪਿਆ, ਕਾਗਜ਼ ਪੱਤਰ ਦੇਗਾ ਤੇ ਚੱਲ ਜੇਗਾ, ਨਹੀਂ ਤੇ ਗੱਡੀ ਬਾਉਂਡ ਕੀਤੀ ਜਾਏਗੀ।
ਨਹੀਂ, ਫੋਨ ਤੇ ਕੀ ਕਹਿ ਰਿਹਾ ਵੀ ਕਿਹੜੇ ਅਫਸਰ ਨਾਲ ਗੱਲ ਕਰੋ?
ਪਤਾ ਨਹੀਂ ਇਹਦੇ ਬਾਰੇ ਮੈਨੂੰ ਨਾ, ਪਰ ਇਹ ਨਾ ਵੀ ਚਲਾਨ ਭਰਿਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।